ਜਪੁਜੀ ਸਾਹਿਬ ਤੋਂ ਸਿੱਖ ਮਤ ਦੀ ਸੇਧ ਲੈਣ ਵਾਲਿਓ ਸਮੂਹ ਭੈਣੋ ਤੇ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਗੋਬਿੰਦਰ ਸਿੰਘ ਸਮਰਾਓ ਅੱਜ ਹਾਜ਼ਰ ਹੋਇਆ ਹਾਂ ਆਪ ਜੀ ਲਈ ਗੁਰੂ ਨਾਨਕ ਦਾ ਜਪੁਜੀ ਖੋਜ ਸ਼ਬਦ ਮੈਂ ਲੇਹ ਚੈਨਲ ਦਾ ਤੀਜਾ ਵਿਖਿਆਨ ਲੈ ਕੇ। ਮੈਂ ਚਾਹੁੰਦਾ ਹਾਂ ਕਿ ਜਪੁਜੀ ਸਾਹਿਬ ਨੂੰ ਅੱਖਰ ਦਰ ਅੱਖਰ ਘੋਖਣ ਤੋਂ ਪਹਿਲਾਂ ਇਸ ਬਾਣੀ ਅਤੇ ਗੁਰੂ ਨਾਨਕ ਦੀ ਮਹਾਨਤਾ ਨੂੰ ਵਿਸ਼ ਇਹ ਜ਼ਰੂਰੀ ਹੈ, ਕਿਉਂਕਿ ਸ਼ਰਧਾਲੂ ਆਪਣੀ ਅਸੀਮ ਸ਼ਰਧਾ ਕਾਰਨ ਇਹਨਾਂ ਦੋਵਾਂ ਬਾਰੇ ਕਈ ਗਲਤ ਫਹਿਮੀਆਂ ਉਠਾਈ ਫਿਰਦੇ ਹਨ। ਅੱਜ ਬਹੁਤੇ ਸ਼ਰਧਾਲੂ ਗੁਰੂ ਨਾਨਕ ਨੂੰ ਪੂਜਦੇ ਹਨ ਤੇ ਜਪੁਜੀ ਸਾਹਿਬ ਨੂੰ ਆਪਣੇ ਹਰ ਰੋਜ਼ ਦੇ ਕੰਮ ਕਰਾਉਣ ਦਾ ਜ਼ਰੀਆ ਸਮਝ ਰਹੇ ਹਨ। ਕਈ ਇਸ ਬਾਣੀ ਨੂੰ ਮੁਕਤੀ ਦਾ ਸਾਧਨ ਸਮਝਦੇ ਹੋਏ ਇਸ ਦਾ ਸਵੇਰੇ ਉੱਠ ਕੇ ਨਿਤਨੇਮ ਨਾਲ ਪਾਠ ਕਰਦੇ ਹਨ। ਵੱਡੇ ਵੱਡੇ ਵਿਦਵਾਨ, ਸਾਧ ਸੰਤ, ਲੱਖਾਂ ਦੇ ਦੀਵਾਨਾਂ ਨੂੰ ਸੰਬੋਧਨ ਕਰਨ ਵਾਲੇ ਭਾਈ ਤੇ ਅਪਗ੍ਰੇਡ ਪ੍ਰਚਾਰਕ ਇਸ ਦੀ ਤਰ੍ਹਾਂ ਤਰ੍ਹਾਂ ਦੇ ਢੰਗਾਂ ਨਾਲ ਵਿਆਖਿਆ ਕਰਦੇ ਹਨ। ਯੂਟਿਊਬ ਤੇ ਹਜ਼ਾਰਾਂ ਗਿਆਨੀ, ਪਾਠੀ, ਪ੍ਰਚਾਰਕ, ਕਥਾਕਾਰ ਇਸ ਨੂੰ ਪੜ੍ਹ ਪੜ੍ਹ ਕੇ ਸੁਣਾਉਂਦੇ ਹਨ ਤੇ ਦੇਖੇ ਜਾਂਦੇ ਹਨ ਕਿ ਇਸ ਦੀ ਵਿਆਖਿਆ ਆਪਣੇ ਢੰਗ ਨਾਲ ਕਰਦੇ ਹਨ। ਇਹਨਾਂ ਵਿੱਚ ਕਈ ਇਹ ਵੀ ਦੱਸਦੇ ਹਨ ਕਿ ਇਸ ਦੇ ਪੜ੍ਹਨ ਨਾਲ ਫਲਾਂ ਫਲਾਂ ਕੰਮ ਠੀਕ ਹੋ ਜਾਂਦੇ ਹਨ। ਕਈ ਕਹਿੰਦੇ ਹਨ ਕਿ ਭਾਵੇਂ ਸਾਰਾ ਨਾ ਪੜ੍ਹੋ, ਕੁਝ ਨਿਰਧਾਰਤ ਤੁਕਾਂ ਜਾਂ ਪੌੜੀਆਂ ਦਾ ਪਾਠ ਕਰਨ ਨਾਲ ਹੀ ਪੁੱਠੇ ਭਾਗ ਸਿੱਧੇ ਹੋ ਜਾਂਦੇ ਹਨ। ਕਈ ਕਹਿੰਦੇ ਹਨ ਮੂਲ ਮੰਤਰ ਦਾ ਹੀ ਪਾਠ ਕਰ ਲਵੋ ਜਾਂ ਇਕੱਲੇ ਏਕ ਓੰਕਾਰ ਦਾ ਹੀ ਜਾਪ ਕਰ ਲਵੋ, ਕੋਈ ਦੁੱਖ ਨੇੜੇ ਨਹੀਂ ਆਵੇਗਾ ਤੇ ਸਭ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਕਈ ਇਸ ਦੇ ਪੜ੍ਹਨ ਨਾਲ ਮੁਕਤੀ ਜਾਂ ਪ੍ਰਭੂ ਨਾਲ ਮਿਲਣ ਦੀ ਆਸ ਵੀ ਰੱਖਦੇ ਹਨ। ਵਿਸ਼ਵਾਸ ਨਾ ਆਉਂਦਾ ਹੋਵੇ ਤਾਂ ਗੂਗਲ ਨੂੰ ਖੰਗਾਲ ਕੇ ਦੇਖ ਲਵੋ, ਆਪ ਜੀ ਨੂੰ ਉਹਨਾਂ ਦੇ ਬਿਆਨੇ ਕ੍ਰਿਸ਼ਮਿਆਂ ਦੀ ਭਰਮਾਰ ਨਜ਼ਰ ਆ ਜਾਵੇਗੀ। ਜਿਹੋ ਜਿਹਾ ਉਹ ਜਪੁਜੀ ਸਾਹਿਬ ਬਾਰੇ ਸੋਚਦੇ ਹਨ, ਉਹੋ ਜਿਹਾ ਇਸ ਬਾਣੀ ਨੂੰ ਰਚਣ ਵਾਲੇ ਗੁਰੂ ਨਾਨਕ ਬਾਰੇ।
ਗੁਰੂ ਨਾਨਕ ਨੂੰ ਤਾਂ ਉਹਨਾਂ ਦੇ ਕਾਲ ਤੋਂ ਲੈ ਕੇ ਅੱਜ ਤੀਕਰ ਇੱਕ ਬਖਸ਼ਿਸ਼ ਕਰਨ ਵਾਲੇ ਚਮਤਕਾਰੀ ਫਕੀਰ ਮਸੀਹੇ ਦੇ ਰੂਪ ਵਿੱਚ ਹੀ ਦੇਖਿਆ ਗਿਆ ਹੈ। ਅਜੋਕੇ ਵਿਦਵਾਨਾਂ ਤੇ ਪ੍ਰਚਾਰਕਾਂ ਨੇ ਗੁਰੂ ਸਾਹਿਬ ਨੂੰ ਇੱਕ ਮੁਰਾਦਾਂ ਪੂਰੀਆਂ ਕਰਨ ਵਾਲੇ ਮਾਲਾ ਫੜੀ ਪੂਜਾ ਭਗਤੀ ਵਿੱਚ ਲੀਨ ਸੰਤ ਦੇ ਰੂਪ ਵਿੱਚ ਪ੍ਰਸਤੁਤ ਕੀਤਾ ਹੋਇਆ ਹੈ। ਕਈਆਂ ਨੇ ਉਹਨਾਂ ਨੂੰ ਦੁੱਧ ਪੂਤ ਪੁੱਤ ਤੇ ਸੁੱਖ ਸਮਰਿੱਧੀ ਦੀ ਪ੍ਰਾਪਤੀ ਦਾ ਸਾਧਨ ਸਮਝਿਆ ਹੋਇਆ ਹੈ। ਕਈ ਕਹਿੰਦੇ ਹਨ ਕਿ ਉੱਡ ਕੇ ਦੂਜੀਆਂ ਥਾਵਾਂ ਤੇ ਚਲੇ ਜਾਂਦੇ ਸਨ, ਕਈ ਦੱਸਦੇ ਹਨ ਕਿ ਮੱਕਾ ਘੁਮਾ ਦਿੰਦੇ ਸਨ ਤੇ ਕਈ ਡਿੱਗਦੇ ਪੱਥਰ ਨੂੰ ਪੰਜੇ ਨਾਲ ਰੋਕਣ ਦੀ ਗਾਥਾ ਦੇ ਵਿੱਚ ਵੀ ਵਿਸ਼ਵਾਸ ਕਰਦੇ ਹਨ। ਗੌਰ ਨਾਲ ਵਿਚਾਰਨ ਤੋਂ ਪਤਾ ਚੱਲਦਾ ਹੈ ਕਿ ਇਹਨਾਂ ਮਿੱਥਾਂ ਨੇ ਜਪੁਜੀ ਸਾਹਿਬ ਅਤੇ ਉਹਨਾਂ ਦੇ ਰਚਨਹਾਰ ਗੁਰੂ ਨਾਨਕ ਦੇ ਅਸਲ ਮੁਲਾਂਕਣ ਨੂੰ ਬਹੁਤ ਪਿੱਛੇ ਪਾ ਦਿੱਤਾ ਹੈ। ਗੁਰੂ ਨਾਨਕ ਤੇ ਉਹਨਾਂ ਦੇ ਜਪੁਜੀ ਸਾਹਿਬ ਦੀ ਮਹਿਮਾ ਤਾਂ ਜਿੰਨੀ ਕੀਤੀ ਜਾਵੇ ਓਨੀ ਥੋੜ੍ਹੀ ਹੈ, ਪਰ ਸਹੀ ਮਹਿਮਾ ਦੇ ਆਧਾਰ ਕੁਝ ਹੋਰ ਹਨ। ਮੈਂ ਇਹਨਾਂ ਬਾਰੇ ਇੱਕ ਇੱਕ ਗੱਲ ਨੂੰ ਬਹੁਤ ਹੀ ਵੇਰ
ਪਰ ਇਸ ਵੇਲੇ ਸਰਸਰੀ ਨਜ਼ਰ ਨਾਲ ਦੇਖਦੇ ਹਾਂ ਕਿ ਉਹ ਆਧਾਰ ਹਨ ਕੀ, ਜਿਨ੍ਹਾਂ ਉੱਤੇ ਗੁਰੂ ਸਾਹਿਬ ਅਤੇ ਉਹਨਾਂ ਦੇ ਜਪੁਜੀ ਦੀ ਮਹਾਨਤਾ ਟਿਕੀ ਹੋਈ ਹੈ। ਇਸ ਨੂੰ ਪਹਿਲਾਂ ਹੀ ਸਪਸ਼ਟ ਕਰਨਾ ਇਸ ਕਰਕੇ ਜ਼ਰੂਰੀ ਹੈ ਕਿ ਕੋਈ ਇਹ ਨਾ ਸਮਝੇ ਕਿ ਮੈਂ ਵੀ ਬਾਕੀਆਂ ਦੇ ਕਥਾਕਾਰਾਂ ਤੇ ਪ੍ਰਚਾਰਕਾਂ ਵਾਲੇ ਰਾਹ ਤੁਰ ਪਿਆ ਹਾਂ ਤੇ ਉਹੋ ਜਿਹੀਆਂ ਕਵਾਇਤਾਂ ਕਰ ਰਿਹਾ ਹਾਂ। ਨਹੀਂ, ਪਹਿਲਾਂ ਜਪੁਜੀ ਨੂੰ ਲੈਂਦੇ ਹਾਂ ਤੇ ਇਸ ਨੂੰ ਸਮਝਦੇ ਹਾਂ। ਇਸ ਵਿੱਚ ਪੂਜਾ ਪਾਠ ਦਾ ਇੱਕ ਅੰਸ਼ ਵੀ ਨਹੀਂ ਹੈ, ਸਗੋਂ ਇਹ ਇੱਕ ਵਿਗਿਆਨਕ ਲਿਖਤ ਹੈ। ਜੇ ਨਹੀਂ ਵੀ ਮੰਨਦੇ ਤਾਂ ਸੰਵਾਦ ਤੋਰਨ ਲਈ ਹਾਲ ਦੀ ਘੜੀ ਮੰਨ ਲਵੋ।
ਜਿਹੋ ਜਿਹਾ ਵਿਗਿਆਨ ਵਿਸ਼ਵ ਵਿੱਚ ਪੰਦਰਵੀਂ ਸਦੀ ਵਿੱਚ ਹੈ ਸੀ, ਇਹ ਉਸ ਤੋਂ ਵੀ ਕਿਤੇ ਵੱਡਾ, ਅਗਲੇਤਰਾ ਤੇ ਵਚਿੱਤਰ ਵਿਗਿਆਨ ਹੈ। ਇਸ ਵਿੱਚ ਵਿਗਿਆਨਕ ਦ੍ਰਿਸ਼ਟੀ ਦੀ ਅਜਿਹੀ ਪ੍ਰਸਥਿਤੀ ਹੈ ਜੋ ਰਹਿੰਦੀ ਦੁਨੀਆ ਤੀਕਰ ਕਾਇਮ ਰਹੇਗੀ। ਇਸ ਉਕਤੀ ਨੂੰ ਵੀ ਮੰਨਣਾ ਹੈ ਤਾਂ ਮੰਨ ਲਵੋ, ਨਹੀਂ ਤਾਂ ਠਹਿਰ ਕੇ ਮੰਨ ਜਾਓਗੇ।
ਮੈਨੂੰ ਗੁਰੂ ਨਾਨਕ ਦੇ ਜਪੁਜੀ ਦੇ ਅਧਿਐਨ ਨਾਲ ਜੁੜਿਆ ਅਠਾਈ ਸਾਲ ਤੋਂ ਵੀ ਵੱਧ ਸਮਾਂ ਹੋ ਚੁੱਕਿਆ ਹੈ। ਇਸ ਦੌਰਾਨ ਮੈਂ ਇਸ ਨੂੰ ਇੱਕ ਮਨ ਹੋ ਕੇ ਘੋਖਿਆ ਹੈ ਤੇ ਇੱਕ ਇੱਕ ਸ਼ਬਦ ਨੂੰ ਹਜ਼ਾਰਾਂ ਵਾਰ ਵਿਚਾਰਿਆ ਹੈ। ਇੱਕ ਨਹੀਂ ਤਿੰਨ ਪੁਸਤਕਾਂ ਲਿਖੀਆਂ ਹਨ ਤੇ ਦਰਜਨ ਲੇਖ ਲਿਖੇ ਹਨ। ਇਕੱਲੇ ਮੂਲ ਮੰਤਰ ਦੀ ਦੇ ਸਿਰਫ ਚੌਦਾਂ ਸ਼ਬਦਾਂ ਦੀ ਬਾਣੀ ਦੀ ਦੋ ਸੌ ਤੋਂ ਵੀ ਵੱਧ ਸਫ਼ਿਆਂ ਵਿੱਚ ਮੌਲਿਕ ਪੁਸਤਕ ਤਿਆਰ ਕਰਕੇ ਲਿਖੀ ਹੈ। ਮੇਰਾ ਇਹ ਵਿਸ਼ਵਾਸ ਨਹੀਂ, ਸਗੋਂ ਨਿਸ਼ਕਰਸ਼ ਹੈ, ਸਿੱਟਾ ਹੈ ਕਿ ਨਾ ਅਜਿਹੀ ਕੋਈ ਲਿਖਤ ਇਸ ਤੋਂ ਪਹਿਲਾਂ ਕਦੇ ਲਿਖੀ ਗਈ ਸੀ ਤੇ ਨਾ ਹੀ ਇਸ ਤੋਂ ਬਾਅਦ ਕਦੇ ਲਿਖੀ ਗਈ ਹੈ। ਮੈਂ ਤਾਂ ਇਹ ਵੀ ਕਹਾਂਗਾ ਕਿ ਅਜਿਹੀ ਕਿਰਤ ਅਗਾਹਾਂ ਤੋਂ ਵੀ ਨਹੀਂ ਲਿਖੀ ਜਾਵੇਗੀ। ਕਾਰਨ ਕਾਰਨ ਇਹ ਹੈ ਕਿ ਵਿਗਿਆਨ ਤਾਂ ਆਖਰ ਵਿਗਿਆਨ ਹੈ, ਇਹ ਤਾਂ ਠਹਿਰੀ ਨਾ ਬਦਲਣ ਵਾਲੀ ਚੀਜ਼, ਇਸ ਦੀ ਵਿਧੀ ਵਿੱਚ ਤਾਂ ਕਿਸੇ ਨੇ ਸੰਸ਼ੋਧਨ ਕਰ ਨਹੀਂ ਸਕਣਾ ਤੇ ਨਾ ਹੀ ਕਦੇ ਇਸ ਦੀ ਦਿਸ਼ਾ ਬਦਲਣੀ ਹੈ। ਇਸ ਦੇ ਨਿਯਮ ਤੇ ਨਿਸ਼ਕਰਮ ਨਿਯਮ ਤੇ ਨਿਸ਼ਕਰਸ਼ ਸੱਚੇ ਹਨ ਜੋ ਰਹਿੰਦੀ ਦੁਨੀਆ ਤੀਕਰ ਸਨਮਾਨੇ ਜਾਣਗੇ। ਵਿਗਿਆਨ ਵਿਕਾਸ ਜ਼ਰੂਰ ਕਰਦਾ ਹੈ, ਪਰ ਆਪਣੇ ਆਧਾਰ ਨੂੰ ਨਾਲ ਲੈ ਕੇ। ਇਸ ਲਈ ਇਸ ਖੇਤਰ ਵਿੱਚ ਜੋ ਪਹਿਲਾਂ ਬਾਜੀ ਮਾਰ ਗਿਆ ਸੋ ਮਾਰ ਗਿਆ। ਜੇ ਇਹ ਬਾਣੀ ਵਿਗਿਆਨ ਦੇ ਸੱਚ ਨਾਲ ਜੁੜੀ ਹੋਈ ਹੈ ਤੇ ਵਿਗਿਆਨ ਅਪਰਿਵਰਤਨਸ਼ੀਲ ਸਿਧਾਂਤ ਸਮੂਹ ਹੈ, ਫਿਰ ਇਹ ਲਿਖਤ ਹਮੇਸ਼ਾ ਹਮੇਸ਼ਾ ਸੱਚ ਰਹਿਣ ਵਾਲੀ ਹੋਈ ਕਿ ਨਾ? ਇਹ ਵਿਗਿਆਨ ਦੀਆਂ ਜੜ੍ਹਾਂ ਵਿੱਚ ਜੜੀ ਹੋਈ ਲਿਖਤ ਹੈ। ਜੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਸਹੀ ਹੈ ਤੇ ਇਸ ਤੋਂ ਬਿਨਾਂ ਹੋਰ ਕੁਝ ਸੱਤ ਨਹੀਂ ਹੈ ਤੇ ਕਿਸੇ ਹੋਰ ਚੀਜ਼ ਦਾ ਗੁਰੂ ਸਾਹਿਬ ਨੇ ਜ਼ਿਕਰ ਵੀ ਨਹੀਂ ਕੀਤਾ ਹੈ, ਤਾਂ ਇਹ ਪਦਾਰਥ ਮੁਖੀ ਬ੍ਰਹਿਮੰਡ ਭਾਵੇਂ ਕਿੰਨੀ ਵਾਰ ਫਨਾ ਹੋਵੇ ਤੇ ਕਿੰਨੀ ਵਾਰ ਇਹ ਮੁੜ ਮੁੜ ਕੇ ਉਸਰੇ ਤੇ ਉਸਰਦਾ ਰਹੇ, ਤਾਂ ਰਹੇਗਾ ਤਾਂ ਪਦਾਰਥ ਹੀ ਨਾ। ਪਦਾਰਥੀ ਬ੍ਰਹਿਮੰਡ ਆਪਣੀ ਉਤਪਤੀ ਦੇ ਸਮਸਤ ਦੌਰਾਂ ਵਿੱਚ ਉਸਰੇਗਾ ਤਾਂ ਪਦਾਰਥ ਦੇ ਨਿਯਮਾਂ ਅਨੁਸਾਰ ਹੀ ਨਾ। ਇਸ ਵਿੱਚ ਪੈਦਾ ਹੋਣ ਵਾਲੇ ਜਗਿਆਸੂ ਜੀਵ ਪੈਦਾ ਹੋਣਗੇ, ਉਹ ਇਸ ਨੂੰ ਸਮਝਣ ਦੀ ਕੋਸ਼ਿਸ਼ ਤਾਂ ਕਰਨਗੇ ਹੀ ਨਾ।
ਫਿਰ ਤਾਂ ਬਸ ਬ੍ਰਹਿਮੰਡ ਦੀ ਪੁਨਰ ਉਤਪਤੀ ਦੇ ਹਰ ਦੌਰ ਵਿੱਚ ਗੁਰੂ ਨਾਨਕ ਦਾ ਜਪੁਜੀ ਹੀ ਉਹਨਾਂ ਦੀ ਰਹਿਨੁਮਾਈ ਕਰੇਗਾ। ਇਹ ਹੈ ਇਸ ਦੀ ਮਹਾਨਤਾ ਦਾ ਆਧਾਰ। ਮੈਂ ਇਸ ਪੱਖ ਨੂੰ ਹੋਰ ਉਘਾੜ ਕੇ ਰਹਾਂਗਾ ਤੇ ਆਪ ਜੀ ਦੇ ਸਨਮੁਖ ਇਸ ਨੂੰ ਰੱਖਾਂਗਾ। ਤੁਸੀਂ ਜੁੜੇ ਰਹੋ। ਜੇ ਗੁਰੂ ਨਾਨਕ ਦੇਵ ਦਾ ਜਪੁਜੀ ਇੰਨੀ ਮਹਾਨ ਲਿਖਤ ਹੈ ਕਿ ਇਸ ਜਿਹੀ ਮੁੜ ਲਿਖੀ ਨਹੀਂ ਜਾਣੀ, ਤਾਂ ਫਿਰ ਗੁਰੂ ਨਾਨਕ ਆਪ ਕੀ ਸਨ? ਮੈਂ ਬਹੁਤ ਘੋਖਿਆ ਹੈ ਤੇ ਹਰ ਪਾਸਿਓਂ ਵਿਚਾਰਿਆ ਹੈ। ਉਹ ਪੂਜਾ ਪਾਠੀ ਬਿਲਕੁਲ ਨਹੀਂ ਸਨ। ਉਹ ਉਸ ਸਨਮਾਨ ਦੇ ਪਾਤਰ ਬਿਲਕੁਲ ਵੀ ਨਹੀਂ ਜੋ ਇੱਕ ਧਰਮ ਦਾ ਮੋਢੀ ਦੱਸ ਕੇ ਉਹਨਾਂ ਦੇ ਸਿੱਖ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਨ। ਉਹ ਉਸ ਸਨਮਾਨ ਦੇ ਪਾਤਰ ਹਨ ਜੋ ਉਹਨਾਂ ਦੇ ਸਿੱਖਾਂ ਨੇ ਕਦੇ ਉਹਨਾਂ ਨੂੰ ਦੇਣ ਦੀ ਕਲਪਨਾ ਵੀ ਨਹੀਂ ਕੀਤੀ ਹੈ। ਇਹ ਵੀ ਮੈਂ ਦੱਸਾਂਗਾ ਕਿ ਕਿਵੇਂ ਵਿਦਵਾਨਾਂ ਨੇ ਉਹਨਾਂ ਨੂੰ ਪੰਜਾਬ ਵਿੱਚ ਭਗਤੀ ਲਹਿਰ ਦਾ ਮੋਢੀ ਦੱਸਿਆ ਹੈ। ਇਤਿਹਾਸਕਾਰ ਵੀ ਇਹ ਗੱਲ ਦੱਸਦੇ ਥੱਕਦੇ ਨਹੀਂ, ਪਰ ਭਗਤੀ ਲਹਿਰ ਦਾ ਮੋਢੀ ਹੋਣਾ ਤਾਂ ਦੂਰ ਦੀ ਗੱਲ, ਉਹ ਤਾਂ ਇੱਕ ਭਗਤ ਵੀ ਨਹੀਂ ਸਨ। ਇਹ ਗੱਲ ਵੱਖਰੀ ਹੈ ਕਿ ਉਹ ਭਗਤੀ ਲਹਿਰ ਦੇ ਦੌਰ ਵਿੱਚ ਪੈਦਾ ਹੋਏ, ਪਰ ਭੁਗਤੇ ਉਹ ਹਮੇਸ਼ਾ ਭਗਤੀ ਤੇ ਅੰਧ ਵਿਸ਼ਵਾਸ ਦੇ ਉਲਟ। ਜਰਾ ਸੋਚੋ, ਜੇ ਉਹ ਇੱਕ ਵਿਗਿਆਨੀ ਵਿਵੇਕੀ ਲਿਖਤ ਜਪੁਜੀ ਦੇ ਰਚੇਤਾ ਸਨ, ਤਾਂ ਉਹ ਭਗਤ ਤੇ ਅੰਧ ਵਿਸ਼ਵਾਸੀ ਕਿਵੇਂ ਹੋਏ? ਮੁੜ ਜਾਗਰਤੀ ਦੀ ਜੋ ਲਹਿਰ ਪੱਛਮ ਵਿੱਚ ਮੱਧਕਾਲ ਦੇ ਅੰਧ ਵਿਸ਼ਵਾਸੀ ਯੁੱਗ ਦੇ ਵਿੱਚ ਪੈਦਾ ਹੋਈ ਸੀ, ਉਸ ਤੋਂ ਵੀ ਪਹਿਲਾਂ ਉਹੋ ਜਿਹੀ ਜਾਗਰਤੀ ਦੀ ਲਹਿਰ ਭਾਰਤ ਦੇ ਪੰਜਾਬ ਵਿੱਚ ਪੈਦਾ ਹੋਈ। ਉਹ ਉਸ ਪੂਰਬ ਦੀ ਉਸ ਜਾਗਰਤੀ ਲਹਿਰ ਦੇ ਬਾਨੀ ਸਨ। ਸਭ ਧਾਰਮਿਕ ਚਰਚਾਵਾਂ ਨੂੰ ਠੱਪ ਕਰਕੇ ਵਿਦਵਾਨਾਂ ਦਾ ਧਿਆਨ ਖੋਜ ਤੇ ਪਰਖ ਪ੍ਰਮਾਣ ਵੱਲ ਮੋੜਿਆ। ਧਰਮ ਤੋਂ ਧਿਆਨ ਹਟਾ ਕੇ ਗਣਿਤ ਤੇ ਵਿਗਿਆਨ ਤੇ ਜ਼ੋਰ ਦਿੱਤਾ। ਭਗਤੀ ਤੇ ਅੰਧ ਵਿਸ਼ਵਾਸ ਦੀ ਥਾਂ ਤੇ ਦਿਮਾਗ ਤੋਂ ਕੰਮ ਲੈਣ ਦੀ ਸੇਧ ਦਿੱਤੀ। ਪੂਜਾ ਪਾਠ ਤੇ ਰਿੱਧੀਆਂ ਸਿੱਧੀਆਂ ਰਾਹੀਂ ਦਾਤਾਂ ਮੰਗਣ ਦੀ ਗੱਲ ਨਕਾਰ ਕੇ ਧਰਮ ਕਰਮ ਭਾਵ ਹੱਥੀਂ ਕੰਮ ਕਰਕੇ ਰੋਟੀ ਕਮਾਉਣ ਦਾ ਰਾਹ ਦੱਸਿਆ। ਅਧਿਆਤਮਵਾਦ ਦੀ ਦਲਦਲ ਵਿੱਚ ਭਟਕਦੀ ਲੁਕਾਈ ਨੂੰ ਯਥਾਰਥ ਵੱਲ ਮੋੜਿਆ। ਸੋਚ ਨੂੰ ਆਸਮਾਨਾਂ ਵੱਲੋਂ ਖਿੱਚ ਕੇ ਇਸ ਧਰਤੀ ਤੇ ਲਿਆਂਦਾ। ਪਵਨ ਗੁਰੂ ਪਾਣੀ ਪਿਤਾ ਦੇ ਸ਼ਲੋਕ ਰਾਹੀਂ ਇਸ ਧਰਤ ਅਤੇ ਇਸ ਦੇ ਵਾਤਾਵਰਣ ਨੂੰ ਹੀ ਸਰਵੋ ਸਰਵਾ ਦੱਸਿਆ।
ਕਿਸੇ ਦੇਵੀ ਦੇਵਤਾ, ਪਰਮੇਸ਼ਰ ਜਾਂ ਭਗਵਾਨ ਨੂੰ ਵਿੱਚ ਨਹੀਂ ਪਾਇਆ। ਜੋ ਬ੍ਰਹਮੰਡ ਹੈ ਸੋ ਸਵੀਕਾਰਿਆ, ਪਰ ਇਸ ਦੀ ਸਿਰਜਣਾ ਲਈ ਕਿਸੇ ਪਰਾ ਪ੍ਰਾਕਿਰਤਿਕ ਸ਼ਕਤੀ ਦਾ ਜ਼ਿਕਰ ਤਿਕਰ ਨਹੀਂ ਕੀਤਾ। ਸ੍ਰਿਸ਼ਟੀ ਦੇ ਕਰਤਾ ਨੂੰ ਕਰਤਾ ਨੂੰ ਅਜੂਨੀ ਕਹਿ ਕੇ ਰਵਾਇਤੀ ਰੱਬ ਜਾਂ ਪਰਮਾਤਮਾ ਦੇ ਸੰਕਲਪ ਦਾ ਭੋਗ ਪਾ ਦਿੱਤਾ। ਇੱਕ ਦੋ ਜੀਭੋਂ ਲੱਖ ਹੋਏ ਦਾ ਪਾਠ ਪੜ੍ਹਾ ਕੇ ਮੁਕਤੀ ਹਿੱਤ ਤੋਤਾ ਰਟੀ ਪੂਜਾ ਪਾਠ ਤੇ ਸਿਮਰਨ ਕਰਨ ਵਾਲਿਆਂ ਨੂੰ ਆਇਨਾ ਦਿਖਾਇਆ। ਫਿਰ ਦੱਸੋ, ਦੂਜੇ ਵਿਗਿਆਨਕਾਂ ਤੇ ਪੁਨਰ ਜਾਗਰਤੀ ਦੇ ਫਿਲਾਸਫਰਾਂ ਨੇ ਹੋਰ ਕੀ ਕੀਤਾ ਸੀ? ਇਹੋ ਤਾਂ ਕੀਤਾ ਸੀ। ਉਹਨਾਂ ਕਿਰਤ ਕਰਨ ਦਾ ਉਪਦੇਸ਼ ਦਿੱਤਾ, ਪਰ ਉਹਨਾਂ ਦੇ ਆਧੁਨਿਕ ਸਿੱਖਾਂ ਨੇ ਉਹਨਾਂ ਨੂੰ ਕਿਰਤ ਨਾਲੋਂ ਵਿਜੋਗ ਦਿੱਤਾ। ਫੋਟੋਆਂ ਵਿੱਚ ਉਹਨਾਂ ਜਿਹੇ ਯਥਾਰਥ ਪ੍ਰੇਮੀ ਤੇ ਵਿਗਿਆਨੀ ਜਿਉੜੇ ਨੂੰ ਬੰਦ ਅੱਖਾਂ ਨਾਲ ਮਾਲਾ ਫੇਰਦਿਆਂ ਹੋਇਆਂ ਦਿਖਾਉਣਾ ਉਹਨਾਂ ਦੇ ਜੀਵਨ ਤੇ ਉਦੇਸ਼ ਦੀ ਤਰਜਮਾਨੀ ਨਹੀਂ ਕਰਦਾ। ਕਿਸੇ ਸੂਰਤ ਵਿੱਚ ਉਹਨਾਂ ਨੂੰ ਹਲ ਵਾਹੁੰਦੇ ਵੀ ਨਹੀਂ ਦਿਖਾਇਆ ਗਿਆ, ਜੋ ਰਵਾਇਤਾਂ ਦੇ ਮੁਤਾਬਿਕ ਉਹ ਸੱਚੀ ਮੁੱਚੀ ਵਾਹੁੰਦੇ ਸਨ। ਕਿੱਥੇ ਸਿੱਖਾਂ ਨੂੰ ਇਹ ਮਾਣ ਹੋਣਾ ਚਾਹੀਦਾ ਸੀ ਕਿ ਉਹਨਾਂ ਦਾ ਗੁਰੂ ਸਾਰੀ ਦੁਨੀਆ ਲਈ ਗਿਆਨ ਦਾ ਸਰੋਤ ਹੈ, ਕਿੱਥੇ ਉਹ ਉਹਨਾਂ ਨੂੰ ਦੂਜੇ ਧਰਮਾਂ ਜਿਨ੍ਹਾਂ ਦੇ ਉਹਨਾਂ ਜਿਨ੍ਹਾਂ ਨੂੰ ਉਹਨਾਂ ਨੇ ਆਪ ਨਕਾਰਿਆ ਸੀ ਦੇ ਮੁਖੀਆਂ ਵਾਂਗ ਇੱਕ ਫਿਰਕੇ ਦਾ ਕੱਟੜ ਸਰਦਾਰ ਬਣਿਆ ਦੇਖਦੇ ਹਨ। ਹੋ ਸਕਦਾ ਹੈ ਗੁਰੂ ਨਾਨਕ ਦੇ ਕਈ ਨਾਮ ਲੇਵਾ ਇਹਨਾਂ ਗੱਲਾਂ ਨਾਲ ਹਾਲੇ ਸਹਿਮਤ ਨਾ ਹੋਣ, ਪਰ ਜਦ ਸਭ ਗੱਲਾਂ ਪਰਤ ਦਰ ਪਰਤ ਖੋਲ੍ਹ ਕੇ ਉਹਨਾਂ ਦੇ ਸਾਹਮਣੇ ਆਈਆਂ, ਉਹ ਆਪ ਸਮਝ ਜਾਣਗੇ ਕਿ ਉਹਨਾਂ ਨੇ ਆਪਣੇ ਗੁਰੂ ਨੂੰ ਬਣਦਾ ਸਥਾਨ ਤੇ ਮਾਣ ਸਨਮਾਨ ਨਹੀਂ ਦਿੱਤਾ। ਗੁਰੂ ਜੀ ਦੇ ਅਸਲ ਕੀਰਤੀਮਾਨ ਦੀ ਭਰਪੂਰ ਵਿਆਖਿਆ ਮੈਂ ਅਗਲੇ ਲੈਕਚਰਾਂ ਵਿੱਚ ਕਰਾਂਗਾ। ਜੁੜੇ ਰਹੋ। ਲਗਾਤਾਰ ਸੰਪਰਕ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਇਸ ਔਰ ਹੋਰ ਸੰਦੇਸ਼ਾਂ ਨੂੰ ਦੂਜੇ ਭੈਣਾਂ ਭਰਾਵਾਂ ਨਾਲ ਸਾਂਝਾ ਕਰੋ। ਮੈਂ ਆਪ ਜੀ ਦਾ ਧੰਨਵਾਦ ਕਰਦਾ ਹਾਂ।